ਉਹ ਸਭ ਜਨਾ
waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਸੁਨੀਤਾ ਮਸੀਹ ਤੇ ਇਹਨਾਂ ਦੇ ਹਸਬੈਂਡ ਬਸੀਰ ਮਸੀਹ, ਜਦੋਂ ਵਿਆਹ ਹੋਇਆ ਸੀ, ਹੱਸਦਾ ਵਸਦਾ ਘਰ ਸੀ, ਇੱਕ ਬੇਟਾ ਸੀ, ਇੱਕ ਬੇਟੀ ਸੀ। ਘਰ ਦੇ ਵਿੱਚ ਉਹ ਹਰ ਚੀਜ਼, ਹਰ ਸ਼ੈ ਸੀ ਜਿਹੜੀ ਇੱਕ ਚੰਗੇ ਸੰਪੰਨ ਪਰਿਵਾਰ 'ਚ ਹੁੰਦੀ ਹੈ।
ਘਰ ਦੇ ਵੀ
ਪਰ ਦੋ ਹਜ਼ਾਰ ਸੱਤ ਦੇ ਵਿੱਚ ਮਾਤਾ ਜੀ ਦਾ ਬੇਟੇ ਦਾ ਐਕਸੀਡੈਂਟ ਹੋ ਜਾਂਦਾ।
ਨੇਕ ਸੀ ਮੇਰਾ ਆਦਮੀ।
ਉਸ ਤੋਂ ਬਾਅਦ ਸੱਤ ਅੱਠ ਸਾਲਾਂ ਬਾਅਦ ਬੇਟੀ ਬਿਮਾਰ ਹੋ ਜਾਂਦੀ ਹੈ, ਬੇਟੀ ਦੀ ਵੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਪਤੀ ਦੀ ਵੀ ਡੈਥ ਹੋ ਜਾਂਦੀ ਕੁਝ ਸਾਲਾਂ ਬਾਅਦ। ਘਰ ਦੇ ਇਕੱਲੇ ਇਕੱਲੇ ਮੈਂਬਰ ਇਸ ਤਰ੍ਹਾਂ ਮਾਤਾ ਨੂੰ ਛੱਡ ਕੇ ਚਲੇ ਜਾਂਦੇ ਆ ਤੇ ਮਾਤਾ ਡਿਪਰੈਸ਼ਨ ਚਲੇ ਜਾਂਦੇ, ਜਿਹਦੀ ਕਿ ਅੱਜ ਤੱਕ ਵੀ ਪੂਰੀ ਸੋਝੀ ਨਹੀਂ ਹੈਗੀ ਮਾਤਾ ਨੂੰ। ਤੇ ਮਾਤਾ ਜੀ ਉਸ ਘਰ 'ਚ ਪਏ ਜਿੱਥੇ ਸੈਂਟਰੋ ਕਾਰ ਖੜੀ ਸੀ, ਜਿੱਥੇ ਮੋਟਰਸਾਈਕਲ ਖੜਾ ਸੀ, ਜਿੱਥੇ ਕੂਲਰ, ਫਰਿੱਜ, ਏਸੀ, ਹਰ ਘਰ ਦੀਆਂ ਉਹ ਜ਼ਰੂਰਤ ਵਾਲੀਆਂ ਚੀਜ਼ਾਂ ਕਬਾੜ ਬਣੀਆਂ ਪਈਆਂ ਸੀ। ਪਿਛਲੇ ਸਾਲਾਂ ਬੱਧੀ ਉਸ ਘਰ ਦੇ ਵਿੱਚ ਨਰਕ ਵਰਗੇ ਹਾਲਾਤ। ਇੱਥੇ ਪਈ ਮਾਂ ਸੁਨੀਤਾ ਮਸੀਹ ਨਰਕ ਕੱਟ ਰਹੀ ਸੀ। ਬ੍ਰੈਸਟ ਦੇ ਵਿੱਚ ਏਡਾ ਵੱਡਾ ਜ਼ਖਮ ਹੋਇਆ ਸੀ, ਉਵੇਂ ਹੀ ਉਸ ਜ਼ਖਮ ਨੂੰ ਲੈ ਕੇ ਬੈਠੀ ਤੜਫਦੀ, ਚੀਕਾਂ ਮਾਰਦੀ। ਧੰਨਵਾਦ ਆਸ-ਪਾਸ ਦੇ ਲੋਕਾਂ ਦਾ, ਮੁਹੱਲੇ ਵਾਲਿਆਂ ਦਾ, ਜਿਨ੍ਹਾਂ ਨੇ ਇਸ ਮਾਂ ਦੀ ਆਵਾਜ਼ ਨੂੰ ਸੁਣਦਿਆਂ ਸਾਡੇ ਤੱਕ ਇਸ ਮਾਂ ਨੂੰ ਪਹੁੰਚਾਇਆ। ਇਹਨਾਂ ਦੇ ਮਾਤਾ ਜੀ ਦੇ ਆਂਢ ਗੁਆਂਢ ਦੇ ਲੋਕ ਸੀ ਜਿਹੜੇ, ਤੇਜਿੰਦਰ ਸਿੰਘ ਸੀ, ਇੱਕ ਭੈਣ ਸੀਗੀ ਸਰੰਦਾ ਸ਼ਰਮਾ, ਇੱਕ ਭੈਣ ਜਤਿੰਦਰ ਕੌਰ ਆ, ਭੈਣ ਸੁਰਿੰਦਰ ਕੌਰ ਆ, ਵੀਰ ਸਤਨਾਮ ਸਿੰਘ, ਇਹ ਸਾਰੇ ਮਾਤਾ ਜੀ ਨੂੰ ਸੁਪਨਿਆਂ ਦੇ ਘਰ ਲੈ ਕੇ ਆਏ ਇੱਥੇ। ਮਾਤਾ ਜੀ ਦਾ ਹਾਲਾਂਕਿ ਭਰਾ ਵੀ ਆ ਇੱਕ, ਬਟਾਲੇ ਰਹਿੰਦਾ, ਭੈਣ ਦਿੱਲੀ ਰਹਿੰਦੀ ਆ, ਪਰ ਕੋਈ ਅੱਗੇ ਆ ਕੇ ਮਾਤਾ ਦੀ ਬਾਂਹ ਫੜਨ ਵਾਲਾ ਨਹੀਂ ਸੀਗਾ। ਤੇ ਮਾਤਾ ਕਿੰਨੇ ਸਾਲਾਂ ਤੋਂ ਉੱਥੇ ਉਸ ਘਰ ਦੇ ਹਾਲਾਤ ਦੇਖੋ ਕੀ ਸੀ, ਉੱਥੇ ਸਮਾਂ ਕੱਟ ਰਹੀ ਸੀ, ਉੱਥੇ ਵਕਤ ਕੱਟ ਰਹੀ ਸੀ। ਅੱਜ ਛੋਟੀ ਜਿਹੀ ਕੋਸ਼ਿਸ਼, ਛੋਟਾ ਜਿਹਾ ਉਪਰਾਲਾ ਆਂਢ ਗੁਆਂਢ ਦੇ ਲੋਕਾਂ ਵੱਲੋਂ ਕੀਤਾ ਗਿਆ ਤੇ ਅੱਗੋਂ ਸਾਡੀ ਡਿਊਟੀ ਲਾਈ ਬਾਬਾ ਜੀ ਨੇ। ਇਸ ਟਾਈਮ ਮਾਤਾ ਜੀ ਹਸਪਤਾਲ ਦੇ ਵਿੱਚ ਦਾਖਲ ਨੇ, ਸੁਪਨਿਆਂ ਦੇ ਘਰ ਦੇ ਵਿੱਚ। ਤੇ ਮਾਤਾ ਜੀ ਦੇ ਵਿੱਚ ਸਿਰਫ ਦੋ ਗ੍ਰਾਮ ਖੂਨ ਸੀ ਜਿੱਦਣ ਮਾਤਾ ਜੀ ਇੱਥੇ ਆਏ ਸਾਡੇ ਕੋਲ, ਸਿਰਫ ਦੋ ਗ੍ਰਾਮ।
ਉਹ ਤਾਂ ਕਿੰਨੇ ਫੋਨ ਚੋ ਗਿਆ।
ਬ੍ਰੈਸਟ ਦੇ ਵਿੱਚੋਂ ਬਲੱਡ ਨਿਕਲੀ ਜਾਂਦਾ ਸੀ ਸਾਰਾ। ਹੁਣ ਟੈਸਟ ਕਰਾਏ ਆ, ਡਾਕਟਰਾਂ ਨੇ ਦੱਸਿਆ ਇਹਨਾਂ ਨੂੰ, ਰਿਪੋਰਟਾਂ ਤਾਂ ਨਹੀਂ ਹਜੇ ਪੂਰੀਆਂ ਆਈਆਂ, ਜਿੰਨਾ ਕੁ ਦੇਖ ਕੇ ਡਾਕਟਰਾਂ ਲਈ ਅੰਦਾਜ਼ਾ ਲਾਇਆ ਵੀ ਇਹਨਾਂ ਨੂੰ ਸੀ ਏ ਆ, ਕੈਂਸਰ ਦੀ ਬਿਮਾਰੀ ਆ, ਜਿਹੜਾ ਕਿ ਹੱਡੀਆਂ ਦਾ ਵੀ ਆ, ਨਾਲ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਪਿੱਛੇ ਇੱਕ ਗਿਲਟੀ ਬਣੀ ਹੋਈ ਹੈ।
ਮਾਤਾ ਜੀ ਤੰਦਰੁਸਤ ਹੋਣ, ਚੜ੍ਹਦੀ ਕਲਾ ਚ ਹੋਣ, ਇਹ ਅਰਦਾਸ ਕਰਿਓ ਸਾਰੇ ਜਾਣੇ। ਡਾਕਟਰ ਸਾਹਿਬ, ਕੀ ਇਹਨਾਂ ਦੇ ਡਿਟੈਕਟ ਹੋਇਆ ਜੀ?
ਇਹਨਾਂ ਦਾ ਬਾਈ ਕੈਂਸਰ ਦਾ ਡਿਟੈਕਟ ਲੱਗਦਾ ਪਿਆ ਹੈ। ਛਾ ਇਹਨਾਂ ਦੀ ਛਾਤੀ 'ਤੇ ਜ਼ਖਮ ਬਣਿਆ ਹੋਇਆ ਸੀਗਾ, ਜਿਹਦੇ ਕਰਕੇ ਛਾਤੀ ਦਾ ਸਕੈਨ ਕਰਾਇਆ ਗਿਆ ਸੀਗਾ ਅਤੇ ਉਹਦੇ 'ਚੋਂ ਕੈਂਸਰ ਦਾ ਲੱਗ ਰਿਹਾ ਅਤੇ ਉਹਦੀ ਬਾਇਓਪਸੀ ਲੈ ਕੇ ਭੇਜੀ ਗਈ ਹੈ।
ਅੱਗੇ ਡਾਕਟਰ ਸਾਹਿਬ। ਹਾਂਜੀ,
ਉਹਦੀ ਰਿਪੋਰਟ ਆਉਂਦੀ, ਉਸ ਤੋਂ ਬਾਅਦ ਫਿਰ ਇਹਨਾਂ ਦਾ ਕਿਹਾ ਗਿਆ ਕਿ ਕੀਮੋ ਦੀ ਸਾਈਕਲ ਸਟਾਰਟ ਕਰਨਗੇ।
ਓਕੇ। ਇਹਨਾਂ ਨੇ ਖੂਨ ਕਿੰਨੇ ਗ੍ਰਾਮ ਸੀਗਾ ਜਦੋਂ?
ਜਦੋਂ ਆਏ ਸੀ ਤਾਂ ਇਹਨਾਂ ਕੋਲ ਸਿਰਫ ਦੋ ਪੁਆਇੰਟ ਅੱਠ ਗ੍ਰਾਮ ਐਚ ਬੀ ਸੀ ਇਹਨਾਂ ਦਾ।
ਹੁਣ ਚੜਿਆ ਉਹ?
ਹੁਣ ਹਾਂ, ਉਸ ਤੋਂ ਬਾਅਦ ਪੰਜ ਬੋਤਲਾਂ ਲੱਗੀਆਂ ਖੂਨ ਦੀਆਂ।
ਪੰਜ ਬੋਤਲਾਂ ਚੜ ਗਏ, ਹੁਣ ਠੀਕ ਨੇ।
ਉਸ ਤੋਂ ਬਾਅਦ ਹੁਣ।
ਤੇ ਮਾਤਾ ਸੁਨੀਤਾ ਮਸੀਹ ਹੁਣ ਵੀ ਆਪਣੀ ਪੂਰੀ ਸੋਝੀ ਨਾਲ ਗੱਲ ਨਹੀਂ ਕਰ ਪਾਉਂਦੇ, ਆਪਣੀਆਂ ਗੱਲਾਂ ਜੋ ਦਿਮਾਗ 'ਚ ਆਈ ਜਾਂਦਾ ਉਹ ਕਹੀ ਜਾਂਦੇ ਨੇ, ਉਹ ਕਰੀ ਜਾਂਦੇ।
ਇੱਕ ਦੀਪ ਨੂੰ ਮੱਚਿਆ ਲੰਗੀ ਬਹੁਤ ਜ਼ਿਆਦਾ।
ਬਸ ਅਰਦਾਸ ਕਰਿਓ ਮਾਂ ਤਕੜੀ ਹੋ ਜਾਵੇ, ਤੰਦਰੁਸਤ ਹੋ ਜਾਵੇ। ਤੇ ਇਹਨਾਂ ਦੇ ਜਿਹੜੀ ਆ ਬ੍ਰੈਸਟ ਦੇ ਵਿੱਚ ਪ੍ਰੋਬਲਮ ਆਈ ਹੋਈ, ਐਡਾ ਵੱਡਾ ਜ਼ਖਮ ਆ, ਇਹ ਠੀਕ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।